ਵੈਦੁਰਜੀਤ ਕਾਲ ਸਾਹਿਬ ਵੈਦੁਰਜੀਤ ਜੀ ਦੇ ਪਤੇ ਅਸੀਂ ਦਰਾਨੇ ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਵੀ ਅੱਗੇ ਤੋਂ ਬਾਅਦ ਸਾਡੇ ਕੋਲ ਕੋਈ ਗਲਤੀ ਨਾ ਹੋਵੇ ਜਾਣੇ-ਅਣਜਾਣੇ ਵਿੱਚ ਗਲਤੀ ਹੋਈ ਆ ਸਾਧ ਸੰਗਤ ਬੋਧ ਸੰਯੋਗ ਆ ਇਸ ਲਈ ਅਸੀਂ ਅੱਗੇ ਤੋਂ ਇਹੋ ਜੀ ਨਾ ਹੀ ਕੋਈ ਮਤਲ ਕਰਾਂਗੇ ਗਲਤੀ ਸਾਧ ਸੰਗਤ ਬੋਧ ਸੰਯੋਗ ਆ ਸਾਨੂੰ ਬਕਸ ਲੈਣਾ ਜੀ ਵਾਹਿਗੁਰੂ ਜੀ ਦਾ ਬਖਸ਼ਾਵਾਹ ਵਾਹਿਗੁਰੂ ਜੀ ਕੀ ਬਤੇ ਜਾਨੋ ਤੁਹਾਨੂੰ ਜਾਣੇ ਕਿ ਉਹ ਪਿਛਲੇ ਦਿਨੀ ਦੀਨੇ ਆਤੋਂ ਕਮਲੇਟ ਸਾਨੂੰ ਆਈਆਂ ਜੀ ਕਮਲੇਟ ਦੇ ਸਬੰਧ ਵਿੱਚ ਅਸੀਂ ਪਿੰਡ ਦੇ ਵਾਲੇ ਪੁੱਜੇ ਜਿੱਥੇ ਧਰਮਪ੍ਰੀਤ ਸਿੰਘ ਸਾਨੂੰ ਉੱਥੇ ਮੌਜੂਦਾ ਮਿਲੇ ਆ ਜਿਨ੍ਹਾਂ ਦੇ ਬਰ ਖਿਲਾਫ ਤਰਖਾਤ ਪਿੰਡ ਵਾਲਿਆਂ ਨੇ ਪਾਈ ਸੀ ਅਸੀਂ ਮੌਕਾ ਪਰ ਧਰਮਪ੍ਰੀਤ ਸਿੰਘ ਨੂੰ ਸਮਝਾਇਆ ਵੀ ਪਰ ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਵਤੀਰਾ ਕੀਤਾ ਜਾਂ ਸੀ ਉਹਦੇ ਨਾਲ ਵਤੀਰਾ ਕੀਤਾ ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ ਚਲੋ ਸਾਡਾ ਛੋਟਾ ਵੀਰ ਆ ਚਾਹੇ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੇ ਥੋੜੇ ਜਿਹਾ ਦਿਮਾਗ ਦੇ ਵਿੱਚ ਥੋੜਾ ਜਿਹਾ ਪਰੇਸ਼ਾਨੀ ਆ ਨੁਕਸਿਆ ਇਸਦੀ ਦਵਾਈ ਚੱਲ ਰਹੀ ਆ ਬਾਕੀ ਚਲੋ ਫੇ ਵੀ ਅਸੀਂ ਖਿਮਾ ਦੇ ਜਾਇ ਤੇ ਆ ਜੇ ਸਾਡੇ ਕੋਲ ਜੇ ਕੋਈ ਹੋਈ ਆ ਤੇ ਸਾਨੂੰ ਪੁਲਿਸ ਤੋਂ ਕਮਾਫ ਕਰਿਓ ਇਸ ਦੇ ਸਬੰਧ ਵਿੱਚ ਜਥੇਬੰਦੀਆਂ ਦੇ ਵਿੱਚ ਰੋਸ ਬਹੁਤ ਸੀਗਾ ਚਲੋ ਰੋਸ ਹੋਣਾ ਵੀ ਜਾਇਜ਼ ਆ ਕਿਉਂਕਿ ਅੱਗੇ ਤੋਂ ਅਜਿਹਾ ਨਹੀਂ ਹੋਊਗਾ ਜੀ ਮੈਂ ਗੱਲ ਠੀਕ ਕਰਦਾ ਮਾ ਜਕਾ ਸਿੰਘ ਬੌਕਸਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੇ ਸਾਰੀ ਸੰਗਤ ਨੂੰ ਸਾਰੇ ਜਾਇਬ ਬੰਦੀਆਂ ਨੂੰ ਸੂਚਿਤ ਕਰਵਾਉਣਾ ਚਾਹੁੰਦਾ ਕਿ ਬਾਬਾ ਮੀਟਰ ਸਿੰਘ ਜੀ ਦੀ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਸਾਡੇ ਛੋਟੇ ਵੀਰ ਮੁੱਖ ਮੰਤਰੀ ਸਾਹਿਬ ਦਾ ਜੋ ਕੇਸਾ ਦੀ ਬੇਦਬਗੀ ਕੀਤੀ ਮਾਜਮਾ ਨੇ ਸੰਗਤ ਦੇ ਵਿੱਚ ਗੁਰੂ ਘਰ ਮਾਫੀ ਮੰਗ ਕੇ ਤੇ ਗਾਂਦਵਾ ਜਾਈ ਹੀ ਘਟਨਾ ਨਹੀਂ ਹੋਏਗੀ ਇਹਦੇ ਵਾਸਤੇ ਮਾਫੀ ਮੰਗੀ ਆ ਤੇ ਸਾਡਾ ਮੁੱਖ ਮੰਤਰੀ ਵੀ ਤੇ ਉਹਦੇ ਫਾਜ਼ਲ ਸਾਹਿਬ ਵੀ ਇਸ ਗੱਲ ਨਾਲ ਸੈਟੀਸਫਾਈ ਨੇ ਪਿੱਛਾ ਦੀ ਕੋਈ ਨਾ ਦਸ਼ੁਨੀ ਨਹੀਂ ਤੇ ਨਾ ਹੀ ਅਹੀਂ ਕਿਸੇ ਦਾ ਨੁਕਸਾਨ ਚ ਹੋਣਿਆ ਬਾਕੀ ਜਿਹੜੇ মিডিਆ ਵਾਲੇ ਨੇ ਜਿੱਥੇ ਜਿਹੜੇ ਖਾਊ ਲੀਡਰ ਪਰੇ ਫਿਰਦੇ ਨੇ ਵੀ ਕੋਈ ਨਾ ਕੇ ਲੜਾਈ ਦੇ ਸਿਰ ਤੇ ਉਹ ਸ਼ਾਂਤੀ ਨਾਲ ਘਰ ਬੈਜਣ ਨਾ ਕਿ ਨਾ ਭੜਕਾਉਣ ਤੇ ਨਾ ਕਿਸਦਾ ਲੜਾਈ ਟਕਰਾਵ ਵਧਾਉਣ ਇਸ ਕਰਕੇ ਦਾਸ ਦੀਆਂ ਬੇਨਤੀਆਂ ਚੰਨਾਂ ਜੀ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਪਾਹੀ ਸੋਸਾਇਟੀ ਲੁਧਿਆਣਾ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਸਾਡਾ ਛੋਟਾ ਵੀਰ ਤਰਮਪ੍ਰੀਤ ਸਿੰਘ ਉਹ ਮੁੱਖ ਮੰਤਰੀ ਜਿਨ੍ਹਾਂ ਨੂੰ ਪਿਛਲੇ ਦਿਨ ਉਹਨਾਂ ਦਾ ਪਿੰਡ ਦੀਨੇਵਾਲ ਦੇ ਵਿੱਚ ਇੱਕ ਘਟਨਾ ਵਾਪਰੀ ਜਿਹਦੇ ਦੌਰਾਨ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਹੈ ਉਹਨਾਂ ਦੀ ਬੇਪਤੀ ਉਹਨਾਂ ਦੀ ਕੀਤੀ ਗਈ ਅੱਜ ਸਾਰੇ ਸੀ ਗੁਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਉਸ ਸ਼ੋਭਤਾ ਪੂਰੇ ਪਿੰਡ ਦੀ ਪੰਚਾਇਤ ਇਹਨਾਂ ਦਾ ਪਰਿਵਾਰ ਉਹ ਪੁਲਿਸ ਮੁਲਾਜ਼ਮ ਮੇਰੇ ਪਿੰਡਪਰਾ ਨੰਗ ਸਿੰਘ ਜਥੇਬੰਦੀਆਂ ਬਾਬਾ ਮੇਜਰ ਸਿੰਘ ਛੋਟੀ ਸਾਹਿਬ ਹੋਣਾਂ ਦੀ ਨਿਸ਼ਾ ਨਿਰਦੇਸ਼ਾਂ ਦੇ ਅਧੀਨ ਉਨਾ ਵੱਲੋਂ ਸਾਰੇ ਪੰਟਰਾਂ ਭੇਜੇ ਗਏ ਕਿ ਕੁਝ ਸ਼ਰਾਰਤੀ ਬੰਦੇ ਇਸ ਮਸਲੇ ਨੂੰ ਦਿਨ ਬਾ ਦਿਨ ਚੂਲਦੇ ਰਹੇ ਸੀ ਅੱਜ ਬਹੁਤ ਹੀ ਪਵਿੱਤਰ ਦਿਹਾੜਾ ਹੈ ਸਹਬੇ ਸਾਡੇ ਸ੍ਰੀ ਗੁਰੂ ਅਨ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੂਰਵ ਆ ਤੇ ਮੈਂ ਸਮਝਦਾ ਵਾਂ ਕਿ ਅੱਜ ਦੇ ਦਿਨ ਅਸੀਂ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕੋਡੇ ਵਰਗਿਆਂ ਨੂੰ ਤਾਰਿਆ ਇਹ ਤਾਂ ਸਾਡੇ ਆਪਣੇ ਆ ਸਾਰੇ ਜਾਣੇ ਅਣਜਾਣੇ ਵਿੱਚਰਦਿਆਂ ਗਲਤੀਆਂ ਹੋ ਜਾਂਦੀਆਂ ਉਹਨਾਂ ਨੇ ਗੁਰੂ ਕਰਨ ਤਮਸਤ ਹੋ ਕੇ ਅੱਜ ਗੁਰੂ ਸਾਹਿਬ ਦੇ ਸਨਮੁਖ ਸੰਗਤ ਕੋ ਜਿੱਥੇ ਮਾਫੀ ਮੰਗੀ ਆ ਉੱਥੇ ਪਰਿਵਾਰ ਕੋ ਵੀ ਮਾਫੀ ਮੰਗੀ ਆ ਸੋ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਧੰਨਵਾਦ ਕਿ ਤੁਸੀਂ ਸਿੱਖੀ ਦੇ ਪਤੀ ਜਿਹੜੀ ਆ ਆਪਣੀ ਆਵਾਜ਼ ਬੁਲੰਦ ਕੀਤੀ ਪਰ ਲੇਕਿਨ ਹੁਣ ਇਹ ਮਸਲਾ ਜਿਹੜਾ ਵਾ ਇੱਥੇ ਹੀ ਸਮਾਪਤ ਹੁੰਦਾ ਮੀਡੀਆ ਵਾਲੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਪੰਜਾਬੀਅਤ ਦਾ ਭਲਾ ਚਾਹੁੰਦੇ ਹੋਏ ਪੰਜਾਬ ਦੇ ਹੋਰ ਬਹੁਤ ਮੁੱਦੇ ਆ ਜਿਨ੍ਹਾਂ ਦੇ ਉੱਪਰ ਸਾਨੂੰ ਪੰਜਾਬੀਆਂ ਨੂੰ ਇੱਕ ਮੁੱਟ ਹੋਣ ਦੀ ਲੋੜ ਆ ਇਹ ਸਾਡੇ ਘਰਾਂ ਦੀਆਂ ਲੜਾਈਆਂ ਅਸੀਂ ਆਪ ਨਿਜਠ ਲਾਂਗੇ ਪਰ ਜਿਹੜੇ ਸਾਡੇ ਬਾਹਰੀ ਲੋਕ ਸਾਡੇ ਪੰਜਾਬ ਪੰਜਾਬੀ ਇੱਥਾਂ ਬਲਾ ਕਰ ਰਹੇ ਆ ਉਹਨਾਂ ਨੂੰ ਇੱਕ ਮੁੱਟ ਹੋ ਕੇ ਨਿਜਠਣ ਦੀ ਲੋੜ ਹੈ ਸੋ ਬੇਨਤੀ ਹੈ ਕਿ ਇਸ ਮਸਲੇ ਨੂੰ ਅੱਜ ਗੁਰਨਾਣਕ ਸੱਚੇ ਪਾਤਸ਼ਾਹ ਜੀ ਪੂਰਬ ਦੇ ਨਾਲ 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 ਇੱਥੇ ਹੀ ਜਿਹੜਾ ਵਾ ਉਹਨਾਂ ਦੇ ਪੂਰਬ ਦੇ ਨਾਲ ਨਾਲ ਜਿਹੜਾ ਵਾ ਉਹ ਖਤਮ ਹੁੰਦਾ ਇੱਥੇ ਗੁਰੂ ਸਾਹਿਬ ਕਿਰਪਾ ਕਰਨ ਦੀਨੇਵਾਲ ਪਿੰਡ ਦੇ ਨਿਵਾਸੀਆਂ ਨੂੰ ਤੇ ਇਹਨਾਂ ਨੂੰ ਪੈਨਪਰਾਵਾ ਨੂੰ ਸਾਰ ਨੂੰ ਸਮੱਤ ਬਖਸ਼ਣ ਤੇ ਸਿਰ ਜੋੜ ਕੇ ਬੈਠਣ ਦੀ ਜਿਹੜੀ ਆ ਉਹ ਸੱਚੇ ਪਾਤਸ਼ਾਹ ਜੀ ਸਮੱਤ ਦੇਣ ਨਾਲ ਨੂੰ ਇੰਨੀਆਂ ਤੱਕ ਬੇਨਤੀਆਂ ਕਬੂਲ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ ਉਹਨਾਂ ਵੱਲੋਂ ਜੋ ਵੀ ਫੈਸਲਾ ਇੱਥੇ ਲਿਖਿਆ ਗਿਆ ਵਾ ਪੰਚਾਇਤ ਪਿੰਡ ਢੀਨੇਵਾਲ ਤੋਂ ਜੋ ਤਰਪੀਤ ਸਿੰਘ ਦੇ ਨਾਲ ਤੱਕ ਆਇਆ ਸੀ ਉਹ ਅੱਜ ਫੈਸਲਾ ਜੋ ਵੀ ਲਿਖਿਆ ਗਿਆ ਵਾ ਉਸ ਮੁਲਾਜ਼ਮਾਂ ਨੇ ਹੁੰਦਵਾਲਦੀ ਨਗਰੀ ਦੇ ਵਿੱਚ ਆਣ ਕੇ ਤੇ ਆਪਣੇ ਧਰਪ੍ਰੀਤ ਕੋਲੋਂ ਪਿੰਡ ਦੀ ਪੰਚਾਇਤ ਕੋਲੋਂ ਬਾਬਾ ਸੋਦੀ ਸਿੰਘ ਜੀ ਦੇ ਜੀ ਕੋਲੋਂ ਮਾਫੀ ਮੰਗ ਲਈ ਆ ਉਹ ਫੈਸਲਾ ਜੋ ਵੀ ਹੋ ਚੁੱਕਾ ਵਾ ਉਹ ਫੈਸਲਾ થઈ ਜੜਾਵਾ ਮੁੱਕ ਚੁੱਕਾ ਵਾ ਹ ਸਮਾਪਤ ਹੋ ਗਿਆ ਹਾਂ ਤੂੰ ਦੀਓ ਜੜੀਆਂ ਵਾ ਉਹ ਨਾ ਪਾਈਆਂ ਜਾਣਾ ਮੁੱਖ ਮੰਤਰੀ ਸਾਹਿਬ ਦਾ ਵੀ ਫੈਸਲਾ ਉਹਨਾਂ ਨਾਲ ਹੋ ਚੁੱਕਾ ਮਾਫੀ ਮੰਗੀ ਜੀ ਪੁਲਸਵਾਰਾਂ ਕੋਲ ਤ੍ਰਾਕ੍ਰਿਤੀ ਕਾਕਾਂ ਸਾਹਿਬ ਵੈਗੁਰ ਜੀ ਕੀ ਫਤਿਹ